ਨੂੰ ਅਸੀਂ ਚੰਗਾ ਸਮਝਣ ਲੱਗ ਪਏ, ਇੱਕ ਪਾਸੇ ਇੱਕ ਨੂੰ ਮਾੜਾ ਸਮਝਣ ਲੱਗ, ਘਰਾਂ ਦੇ ਵਿੱਚ ਫਰਕ ਪੈ ਗਿਆ। ਉਹਦੇ ਤੋਂ ਡਰਦੇ ਆ ਜਿਹਨੇ ਗੱਡੀ ਦਿੱਤੀ ਹੈ ਨਾ, ਉਸ ਲੜਕੀ ਤੋਂ ਵੀ ਡਰਦੇ ਹੋ, ਉਸ ਲੜਕੇ ਤੋਂ ਵੀ ਡਰਦੇ ਹੋ। ਗੱਡੀ ਉਹਨਾਂ ਦੇ ਕੋਲ ਹੈ, ਡਰ ਤੁਸੀਂ ਰਹੇ। ਤੇ ਜਿਹੜਾ ਗਰੀਬਾਂ ਨੂੰ ਝਿੜਕਦੇ, ਜੋ ਕਿਤੇ ਕਹਿ ਦੇਣਾ ਵੀ ਪਿਤਾ ਜੀ ਮੈਂ ਕੁੜਤਾ ਪਜਾਮਾ ਸਮਾਉਣਾ, ਪੈਸੇ ਦੇ, ਉਹਨੂੰ ਕਹਿਣਗੇ ਤੂੰ ਕਰੀ ਚੱਲ ਕੰਮ, ਨਾਲ ਸਾਰਾ ਦਿਨ ਉਹ ਖਪਦਾ। ਤੇ ਜਿਹੜਾ ਕੋਈ ਮੁਲਾਜ਼ਮ ਲੱਗਿਆ, ਚਾਰ ਪੈਸੇ ਕੋਲੇ, ਤੇ ਉਹਦਾ ਉਹਦਾ ਕਿਉਂਕਿ ਉਹਦੇ ਕੋਲ ਗੱਡੀ ਆ, ਉਹਦਾ ਸਰਕਾਰ, ਉਹ ਜਦੋਂ ਘਰ ਚ ਆਊਗਾ, ਆ ਪੁੱਤਰ ਬੈਠ। ਇੱਕ ਮਾਂ ਜਿਹੜੀ ਹੈ ਨਾ, ਪਾਣੀ ਵਾਰਨ ਵਾਲੀ ਮਾਂ, ਉਹ ਵੀ ਫਰਕ ਪੈਦਾ ਕਰ ਦਿੰਦੀ ਹੈ। ਪੁਰਾਤਨ ਸਮੇਂ ਹੁੰਦੇ ਚਲੋ ਵੀ ਬਾਹਰੋਂ ਲੜਕੀ ਆਈ ਹੈ ਤੇ ਪਿਆਸ ਲੱਗੀ ਉਹਨੇ ਪਾਣੀ ਉਹਦੇ ਮੂੰਹ ਨੂੰ ਲਾ। ਹੁਣ ਇਹ ਇੱਕ ਰਿਵਾਜ ਬਣ ਗਿਆ ਸਾਡਾ, ਪਾਣੀ ਵਾਰਨਾ, ਪਾਣੀ ਵਾਰਦੇ। ਉਹੀ ਪਾਣੀ ਵਾਰਨ ਜਿਹੜੀ ਵਾਰ-ਵਾਰ ਕੇ ਪਾਣੀ ਪੀਂਦੇ, ਉਹਦਾ ਮਤਲਬ ਇਹ ਹੁੰਦਾ ਵੀ ਮੈਂ ਤੇਥੋਂ ਨਾ ਇੰਨਾ ਕੁਰਬਾਨ ਜਾਂਦੀ, ਮੈਨੂੰ ਇੰਨਾ ਪਿਆਰ ਹੈ ਤੁਹਾਡੇ ਨਾਲ, ਤੁਹਾਤੋਂ ਵਾਰ-ਵਾਰ ਕੇ ਪਾਣੀ ਪੀਂਦੀ ਹੈ। ਤੇ ਉਹੀ ਮਾਂ ਇੱਕ ਦਿਨ ਦੁਸ਼ਮਣ ਬਣ ਜਾਂਦੀ ਹੈ। ਸੱਸ ਤੇ ਨੂੰਹ ਦੀ ਆਪਸ 'ਚ ਟੱਕਰ ਹੋ ਜਾਂਦੀ ਹੈ। ਪਰ ਕਾਰਨ ਸੱਸ ਜਿਹੜੀ ਹੈ, ਜਿਹੜੀਆਂ ਉਹਦੇ ਨਾਲ ਉਹਦੀ ਸੱਸ ਨੇ ਕੀਤੀਆਂ, ਉਹੀ ਆਪਣੀ ਨੂੰਹ ਦੇ ਕੋਲੋਂ ਉਹ ਕੱਢਦੀ ਹੈ। ਫਿਰ ਉਹ ਕਹਿੰਦੀ ਵੀ ਹੈ ਨਾਲ, ਮੇਰੀ ਸੱਸ ਤਾਂ ਮੈਨੂੰ ਕੱਪੜੇ ਧੋਣ ਨੂੰ ਸਾਬਣ ਵੀ ਨਹੀਂ ਦਿੰਦੀ ਹੁੰਦੀ ਸੀ, ਤੇ ਤੁਸੀਂ ਤਾਂ ਦਸ ਦਸ ਸਾਬਣਾਂ ਰੱਖੀਆਂ ਹੋਈਆਂ। ਮੇਰੀ ਸੱਸ ਤਾਂ ਮੈਨੂੰ ਪੈਰਾਂ 'ਚ ਪਾਉਣ ਨੂੰ ਚੱਪਲਾਂ ਨਹੀਂ ਦਿੰਦੀ ਸੀ, ਨੰਗੇ ਪੈਰੀਂ ਅਸੀਂ ਫਿਰਦੇ ਸੀ, ਤੇ ਤੁਹਾਡੇ ਕੋਲ ਤਾਂ ਇੰਨਾ ਕੁਛ ਹੈ। ਜੇ ਕਿਤੇ ਚੰਗਾ ਕੱਪੜਾ ਪਾ ਲਿਆ ਤੇ ਜ਼ਮਾਨਾ ਹੈ, ਬੱਚੇ ਨੂੰ ਜ਼ਰੂਰੀ ਨਹੀਂ ਜੇ ਤੁਹਾਡੇ ਤੇ ਮੱਖੀ ਮੱਖੀਆਂ ਭਿਣਕਦੀਆਂ ਹੋਣ ਤੁਹਾਨੂੰ ਕੋਈ ਨੇੜੇ ਨਹੀਂ ਬੈਠਣ ਦਊਗਾ। ਪਰ ਨਹੀਂ, ਸਾਡਾ ਜਿਹੜਾ ਸੁਭਾਅ ਬਣ ਗਿਆ ਵੀ ਸੱਸ ਉਸ ਘਰ ਦੀ ਮਾਲਕ ਸਮਝ ਕੇ ਨਾ ਆਪਣੇ ਆਪ ਨੂੰ ਉਹ ਇੰਨਾ ਮਜਬੂਰ ਕਰ ਦਿੰਦੀ ਹੈ, ਇੱਕ ਦਿਨ ਨੂੰਹ ਵੀ ਸਾਹਮਣੇ ਬੋਲਣ ਲੱਗ ਪੈਂਦੀ ਹੈ, ਕਿਉਂਕਿ ਮਜਬੂਰ ਹੋ ਗਈ। ਜਦੋਂ ਤੁਸੀਂ ਰੋਜ਼ ਕਿਸੇ ਨੂੰ, ਤੁਸੀਂ ਕਿਸੇ ਬੱਚੇ ਨੂੰ ਰੋਜ਼ ਕੁੱਟੋ ਨਾ, ਤੇ ਇੱਕ ਦਿਨ ਫਿਰ ਉਹ ਬੱਚਾ ਸਾਹਮਣੇ ਬੋਲਣ ਲੱਗ ਜੂਗਾ ਤੁਹਾਡੇ। ਅਸੀਂ ਬੱਚੇ ਨੂੰ ਕਹਿੰਦੇ ਹਾਂ, ਛੋਟਾ ਹੁੰਦਾ ਨਾ ਬੱਚਾ, ਅਸੀਂ ਐਂ ਤਾਂ ਨਹੀਂ ਕਹਿੰਦੇ ਨਿੱਕੇ ਹੁੰਦੇ ਨੂੰ ਨੌਕਰੀ 'ਤੇ ਲੱਗ ਜਾ। ਅਸੀਂ ਉਹਨੂੰ ਕਹਿੰਦੇ ਬੇਟਾ ਪੜ੍ਹ, ਪੜ੍ਹਾਈ ਕਰ। ਜਦੋਂ ਪੜ੍ਹਾਈ ਕਰ ਲੈਂਦਾ ਉਹਨੂੰ ਨੌਕਰੀ ਮਿਲ ਜਾਂਦੀ ਹੈ। ਅਸੀਂ ਇਹ ਤਾਂ ਨਹੀਂ ਕਹਿੰਦੇ ਪਹਿਲੇ ਵੀ ਬੱਚਾ ਨੌਕਰੀ ਕਰ, ਉਹ ਕਹੂਗਾ ਮੈਂ ਪੜ੍ਹਿਆ ਤਾਂ ਹੈ ਨਹੀਂ, ਅਜੇ ਛੋਟਾ ਹੈ, ਮੈਂ ਪੜ੍ਹੂੰਗਾ, ਮੈਨੂੰ ਸਮਝ ਆਊਗੀ, ਫਿਰ ਮੈਂ ਨੌਕਰੀ ਕਰ ਲੂੰਗਾ। ਸਾਡੇ ਦਰਮਿਆਨ ਇੱਕ ਇਹੋ ਜਿਹਾ ਦੀਵਾਰ ਖੜ੍ਹੀ ਹੋਈ ਪਈ ਹੈ, ਅਸੀਂ ਪਰਿਵਾਰਕ ਤੌਰ 'ਤੇ ਵੀ ਹੌਲੀ ਹੌਲੀ ਬਿਖਰਦੇ ਜਾ ਰਹੇ ਹਾਂ।
ਫਿਰ ਗੱਲਾਂ ਕਰਨੀਆਂ, ਬੱਸ ਗੱਡੀ 'ਚ ਬਹਿ ਜਾਓ ਤੇ ਚਾਰ ਬੀਬੀਆਂ ਬੈਠੀਆਂ ਹੋਣ, ਉਹ ਸਭ ਤੋਂ ਪਹਿਲਾਂ ਆਪਣੀ ਨੂੰਹ ਦੀ ਗੱਲ ਕਰਨੀ ਹੈ। ਤੁਸੀਂ ਆਪਣੇ ਘਰ ਦਾ ਪਰਦਾ ਕਿਸੇ ਕੋਲ ਖੋਲ੍ਹ ਦਿਓ, ਤੁਸੀਂ ਦੱਸੋ ਕਿਸੇ ਨੂੰ, ਤੇ ਉਹਦਾ ਤੁਹਾਡਾ ਮਖੌਲ ਉਡਾਊਗਾ। ਆਪਣੇ ਘਰ ਦਾ ਪਰਦਾ ਸਾਂਭ ਕੇ ਰੱਖੋ। ਨੂੰਹ ਜਿਹੜੀ ਤੁਹਾਡੀ ਧੀ ਹੈ, ਧੀ ਬਣਾ ਕੇ ਜੇ ਤੁਸੀਂ ਮਾਂ ਬਣ ਕੇ ਤੋਂ ਰਹੇਗੀ ਨਾ, ਉਹ ਵੀ ਤੇਰੀ ਧੀ ਬਣ ਕੇ ਰਹੂਗੀ। ਪਰ ਅੱਜ ਸੱਸ ਉਹ ਇੱਕ ਸ਼ਬਦ ਹੀ ਐਸਾ ਜੁੜ ਗਿਆ, ਮੇਰਾ ਖਿਆਲ ਵੀ ਸੌ ਚੋਂ ਅਠਾਨਵੇਂ ਪਰਸੈਂਟ ਉਹ ਨਾ ਜਿਹੜੀ ਸੱਸ ਤੇ ਨੂੰਹ ਦਾ ਆਪਸ ਦੇ ਵਿੱਚ ਮੇਲ ਮਿਲਾਪ ਹੁੰਦਾ ਹੀ ਨਹੀਂ। ਦੋ ਕੁ ਪਰਸੈਂਟ ਹੋਊ ਜਿਹੜੇ ਮਾਵਾਂ ਧੀਆਂ ਵਾਲਾ ਉਹਨਾਂ ਦਾ ਆਪਸ 'ਚ ਪਿਆਰ ਹੋਊ ਤੇ ਇੱਕ ਦੂਜੇ ਨੂੰ, ਕਿਉਂਕਿ ਜੇ ਸੱਸ ਉਹਨੂੰ ਨੂੰਹ ਨੂੰ ਆਪਣੀ ਧੀ ਸਮਝੇ, ਨੂੰਹ ਵੀ ਉਹਨੂੰ ਆਪਣੀ ਮਾਂ ਸਮਝੇ। ਕੁਛ ਗਲਤੀਆਂ ਸਾਡੇ ਵਿੱਚ ਵੀ ਹੁੰਦੀਆਂ, ਸਾਰਾ ਕੁਛ ਅਸੀਂ ਬੱਚਿਆਂ 'ਤੇ ਸੁੱਟ ਦਿੰਦੇ ਹਾਂ। ਜੇ ਕੋਈ ਬੱਚਾ ਵਿਗੜਦਾ ਨਾ ਤੇ ਉਹਦੇ ਵਿੱਚ ਸਾਡੀ ਵੀ ਗਲਤੀ ਹੁੰਦੀ ਹੈ। ਜੇ ਕੋਈ ਚੋਰੀ ਕਰਨ ਲੱਗ ਜੇ ਬੱਚਾ ਤੇ ਉਹਦੇ ਉਹਦੇ 'ਚ ਗਲਤੀ ਸਾਡੀ ਵੀ ਹੁੰਦੀ ਹੈ। ਜੇ ਸ਼ੁਰੂ ਤੋਂ ਉਹਨੂੰ ਡਾਂਟਿਆ ਹੋਵੇ ਤਾਂ ਕਿਉਂ ਕਰੇ। ਜੇ ਕੋਈ ਬੱਚਾ ਅੱਗੋਂ ਬੋਲਦਾ ਹੈ, ਕੋਈ ਨਸ਼ਾ ਕਰਦਾ ਹੈ, ਉਹਦੇ 'ਚ ਸਾਡੀਆਂ ਵੀ ਗਲਤੀਆਂ ਹੁੰਦੀਆਂ ਕੁਛ ਨਾ ਕੁਛ। ਇਸ ਕਰਕੇ ਜੇ ਅਸੀਂ ਘਰ ਦਾ ਮਾਹੌਲ ਵਧੀਆ ਬਣਾ ਲਿਆ ਨਾ, ਤੇ ਫਿਰ ਹੌਲੀ ਹੌਲੀ ਸਾਡੇ ਜੀਵਨ ਦਾ ਮਾਹੌਲ ਜਿਹੜਾ ਅੰਦਰੋਂ ਵੀ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰੀਏ, ਅੰਦਰੋਂ ਅਸੀਂ ਸੁਧਰਨ ਦੀ ਕੋਸ਼ਿਸ਼ ਕਰੀਏ। ਜਦੋਂ ਅੰਦਰੋਂ ਸੁਧਰਾਂਗੇ ਨਾ, ਤੇ ਤਾਂ ਫਿਰ ਇੱਕ ਤਾਂ ਇਹ ਪਰਿਵਾਰਕ ਤੌਰ 'ਤੇ, ਬਾਹਰੀ ਤੌਰ 'ਤੇ ਅਸੀਂ ਸੁਧਰਾਂਗੇ, ਇੱਕ ਅੰਦਰੂਨੀ ਤੌਰ 'ਤੇ ਅਸੀਂ ਪਰਮੇਸ਼ਰ ਦੇ ਰਸਤੇ 'ਤੇ ਤੁਰ ਪਵਾਂਗੇ। ਅੱਜ ਤਾਂ ਸਾਡੇ ਅੰਦਰ ਵੈਰ ਵਿਰੋਧ ਪਿਆ, ਭਰਾ ਭਰਾ ਦਾ ਦੁਸ਼ਮਣ ਬਣਿਆ ਪਿਆ, ਪੁੱਤ ਪਿਓ ਦਾ ਦੁਸ਼ਮਣ ਬਣਿਆ ਪਿਆ, ਪਿਓ ਪੁੱਤਰ ਦਾ ਦੁਸ਼ਮਣ ਬਣਿਆ ਪਿਆ, ਸੱਸ ਨੂੰਹ ਦੀ ਦੁਸ਼ਮਣ ਬਣੀ ਪਈ ਹੈ। ਉਹ ਜੇ ਤੂੰ ਕਿਤੇ ਨਿਗਾਹ ਨਾਲ ਉਸੇ ਨੂੰਹ ਦੇ ਅੰਦਰੋਂ ਆਪਣੀ ਕੁੜੀ ਵਾਲਾ ਪਿਆਰ ਦੇਖੇਗੀ, ਦੇਵੇਂਗੀ ਨਾ ਉਹਨੂੰ, ਜਿਵੇਂ ਧੀ ਨਾਲ ਪਿਆਰ ਕਰਦੀ ਹੈ ਨੂੰਹ ਨਾਲ ਕਰੇਗੀ, ਤੇ ਤੁਹਾਡੇ ਘਰ 'ਚ ਫਰਕ ਹੀ ਨਹੀਂ ਪੈਣਾ। ਜੇ ਪਿਤਾ ਹੁਣ ਸਾਰੀ ਜ਼ਿੰਦਗੀ ਇਹੀ ਸਮਝ ਵੀ ਨੰਬਰਦਾਰੀ ਮੇਰੀ ਚੱਲੂਗੀ, ਹਾਂ ਜਦੋਂ ਬੱਚੇ ਸਿਆਣੇ ਹੋਣ ਕਰੋ ਕੰਮ, ਹੋ ਸਕਦਾ ਤੁਹਾਡਾ ਬੱਚਾ ਤੁਹਾਡੇ ਨਾਲੋਂ ਵੀ ਸਿਆਣਾ ਹੋਵੇ, ਉਹ ਉਸ ਕੰਮ ਨੂੰ ਹੋਰ ਵੀ ਸੋਹਣੇ ਢੰਗ ਨਾਲ ਚਲਾ। ਲੇਕਿਨ ਅਸੀਂ ਨੰਬਰਦਾਰੀ ਛੱਡਣੀ ਚਾਹੁੰਦੇ, ਸੱਸ ਘਰ ਦੀ ਨੰਬਰਦਾਰੀ ਨਹੀਂ ਛੱਡਣੀ ਚਾਹੁੰਦੀ, ਉਹ ਚਾਬੀਆਂ ਆਪਣੇ ਕੋਲੇ ਰੱਖਣੀਆਂ ਚਾਹੁੰਦੀ ਹੈ, ਤੇ ਬੰਦਾ ਪੁੱਤ ਨੂੰ ਜ਼ਿੰਮੇਵਾਰੀ ਨਹੀਂ ਸੌਂਪਣੀ ਚਾਹੁੰਦਾ। ਬਸ ਇੱਥੇ ਆ ਕੇ ਜਿਹੜੀ ਸਾਡੀ ਕਹਾਣੀ ਰੁਕੀ ਪਈ ਹੈ। ਜੇ ਅਸੀਂ ਬਾਹਰੋਂ ਸੁਖੀ ਹੋਵਾਂਗੇ ਤੇ ਅੰਦਰੋਂ ਵੀ ਅਸੀਂ ਸੁਖੀ ਹੋਵਾਂਗੇ ਤੇ ਪਰਮੇਸ਼ਰ ਨਾਲ ਫੇਰ ਜੁੜ ਸਕਾਂਗੇ। ਆਓ ਅੱਜ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਅੱਜ ਦੇ ਹੁਕਮ ਵਿੱਚ ਵੀ ਸਤਿਗੁਰੂ ਜੀ ਨੇ ਇਹੋ ਬਖਸ਼ਿਸ਼ ਕੀਤੀ ਹੈ ਕਿ ਉਹਦੀ ਰਜ਼ਾ ਦੇ ਅੰਦਰ ਰਹੋ, ਜਿੱਥੇ ਉਹਨੇ ਰੱਖਿਆ ਬਸ ਉੱਥੇ ਖੁਸ਼ ਰਹੋ।
ਇੱਕ ਵਾਰ ਅਕਸ਼ੇ ਦੇ ਚਰਨਾਂ ਨਾਲ ਮਨ ਜੋੜੋ ਤੇ ਗੱਜ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸੋਰਠ ਮਹਲਾ ਪੰਜਵਾਂ। ਅੱਜ ਦਾ ਜਿਹੜਾ ਪਵਿੱਤਰ ਹੁਕਮਨਾਮੇ ਦਾ ਸ਼ਬਦ ਹੈ ਨਾ, ਇਹ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਸਤਿਗੁਰਾਂ ਦੀ ਰਚਨਾ ਤੋਂ ਉਚਾਰਨ ਹੋਇਆ ਔਰ ਸੋਰਠ ਰਾਗ ਦਾ ਸ਼ਬਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਛੇ ਸੌ ਛੱਬੀ ਸਤਾਈ ਅੰਕ ਤੇ ਦਰਜ ਹੈ। ਸੋਈ ਕਰਾਏ ਜੋ ਤੁਧ ਭਾਵੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਅਕਾਲ ਪੁਰਖ ਵਾਹਿਗੁਰੂ ਜੀ, ਜੀਵ ਉਹੀ ਕੁਛ ਕਰਦੇ ਆ ਜੋ ਤੂੰ ਕਰਾਉਂਦਾ। ਜਿਵੇਂ ਤੇਰਾ ਹੁਕਮ ਹੁੰਦਾ ਨਾ, ਤੇਰੇ ਹੁਕਮ ਤੋਂ ਬਾਹਰ ਨਹੀਂ, ਜਿਵੇਂ ਤੂੰ ਕਰਾ ਹੁਕਮ ਕਰਦਾ ਉਵੇਂ ਕਰਦਾ। ਮੋਹਿ ਸਿਆਣਪ ਕਛੂ ਨਾ ਆਵੇ, ਸਾਡੇ ਵਿੱਚ ਕੋਈ ਸਿਆਣਪ ਨਹੀਂ, ਸਾਡੇ 'ਚ ਕੋਈ ਉਹੋ ਜਿਹੇ ਗੁਣ ਨਹੀਂ ਜਿਹੜੇ ਅਸੀਂ ਆਪਣੀ ਮਰਜ਼ੀ ਨਾਲ ਕੁਛ ਕਰ ਸਕੀਏ। ਹਮ ਬਾਰਕ ਤਉ ਸਰਨਾਈ, ਸਤਿਗੁਰੂ ਅਸੀਂ ਬੱਚੇ ਹਾਂ ਤੇ ਤੇਰੀ ਸ਼ਰਨ ਵਿੱਚ ਹਾਂ। ਜਿਵੇਂ ਬੱਚਿਆਂ ਨੂੰ ਸਿਆਣੇ ਘਰ ਦੇ ਮੈਂਬਰ ਉਂਗਲ ਫੜ ਕੇ ਬਾਹਰ ਲੈ ਜਾਂਦੇ ਆ, ਗੋਦੀ ਚੁੱਕ ਕੇ ਉਹਨੂੰ ਪਾਣੀ ਪਿਆਉਂਦੇ ਆ, ਉਹਨੂੰ ਕੁਛ ਖਵਾਉਂਦੇ ਆ, ਉਹਦੀ ਪਾਲਣਾ ਕਰਦੇ ਆ। ਇਸੇ ਤਰ੍ਹਾਂ ਪਰਮੇਸ਼ਰ ਤੂੰ ਸਾਡੀ ਪਾਲਣਾ ਕਰਨਾ, ਅਸੀਂ ਬੱਚੇ ਹਾਂ ਤੇ ਤੇਰੇ ਆਸਰੇ ਜੀਵਨ ਕੱਟ ਰਹੇ ਹਾਂ। ਪ੍ਰਭ ਆਪੇ ਪੈਜ ਰਖਾਈ, ਤੇ ਤੂੰ ਕਿਰਪਾ ਕਰਕੇ ਸਾਡੀ ਇੱਜ਼ਤ ਰੱਖਣੀ ਹੈ। ਤੂੰ ਹਮੇਸ਼ਾ ਸਾਡੀ ਇੱਜ਼ਤ ਰੱਖਦਾ ਹੈ। ਕਿਤੇ ਔਖੇ ਸਮੇਂ ਵਿੱਚ ਤੂੰ ਹੱਥ ਦੇ ਕੇ ਸਾਨੂੰ ਰੱਖ ਲੈਂਦਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਆਤ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ। ਇੱਕ ਪੰਕਤੀ ਆਉਂਦੀ ਹੈ ਸ਼ਲੋਕਾਂ ਦੇ ਅੰਦਰ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਇ। ਬੇਨਤੀ ਕੀਤੀ, ਜਦੋਂ ਬੰਦਾ ਬਲਹੀਨ ਹੋ ਜਾਂਦਾ ਨਾ, ਜਦੋਂ ਉਹਨੂੰ ਪਤਾ ਲੱਗ ਜਾਵੇ ਵੀ ਹੁਣ ਮੇਰਾ ਕੋਈ ਚਾਰਾ ਜਿਹੜਾ ਉਹ ਸਫਲ ਨਹੀਂ ਹੋਣਾ, ਫਿਰ ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕੀਤੀ। ਜਿਵੇਂ ਤੁਸੀਂ ਉਹ ਹਾਥੀ ਨੂੰ ਤੰਦੂਰ ਤੇ ਬਚਾਇਆ ਨਾ, ਪਰਮੇਸ਼ਰ ਕਿਰਪਾ ਕਰ ਮੈਨੂੰ ਵੀ ਹੁਣ ਹੱਥ ਦੇ ਕੇ ਤੂੰ ਬਚਾਉਣਾ।
ਦ੍ਰੋਪਦੀ ਦਾ ਇਤਿਹਾਸ ਤੁਸੀਂ ਸੁਣਿਆ, ਜਦੋਂ ਪਹਿਲਾਂ ਤਾਂ ਉਹਨੇ ਸੋਚਿਆ ਵੀ ਮੇਰੇ ਪੰਜ ਪਤੀ ਨੂੰ ਮੈਨੂੰ ਬਚਾ ਲੈਣਗੇ, ਪਰ ਜਦੋਂ ਪਤਾ ਲੱਗਾ ਵੀ ਕੋਈ ਨਹੀਂ ਬਚਾ ਸਕਦਾ ਤੇ ਬਸਤਰ ਉਤਾਰਨ, ਉਸ ਸਮੇਂ ਉਹਨੇ ਭਗਵਾਨ ਦੇ ਅੱਗੇ ਬੇਨਤੀ ਕੀਤੀ ਤੇ ਭਗਵਾਨ ਨੇ ਰੱਖਿਆ ਕੀਤੀ। ਹਾਥੀ ਨੇ ਆਪਣੀ ਤਾਕਤ ਵਰਤ ਕੇ ਵਰਤ ਕੇ ਦੇਖੀ ਵੀ ਮੈਂ ਪਾਣੀ ਤੋਂ ਬਾਹਰ ਨਿਕਲੂ, ਨਹੀਂ ਨਿਕਲਿਆ ਗਿਆ, ਤਾਂ ਦੂਏ ਨੇ ਐਸਾ ਜਾਲ ਪਾ ਲਿਆ ਕਿ ਜਦੋਂ ਪਰਮੇਸ਼ਰ ਨੂੰ ਕਿਹਾ ਉਹਨੂੰ ਜਾਲ ਕੱਟ ਗਿਆ। ਜਿਵੇਂ ਹਾਥੀ ਦੀ ਤੁਸੀਂ ਮਦਦ ਕਰਕੇ ਬਚਾਇਆ ਨਾ, ਮੇਰੀ ਵੀ ਮਦਦ ਕਰੋ। ਤੇ ਅਗਲੀ ਪੰਕਤੀ ਵਿੱਚ ਬਲ ਹੋਆ ਬੰਧਨ ਛੁੱਟੇ ਸਭ ਕੁਛ ਹੋਤ ਉਪਾਏ, ਨਾਨਕ ਸਭ ਕੁਛ ਤੁਮਰੇ ਹੱਥ ਮੈਂ ਤੁਮ ਹੀ ਹੋਤ ਸਹਾਇ। ਫਿਰ ਤਾਕਤ ਵੀ ਮਿਲ ਗਈ, ਬੰਧਨਾਂ ਤੋਂ ਵੀ ਮੁਕਤੀ ਮਿਲ ਗਈ। ਪਰਮੇਸ਼ਰ ਸਾਰਾ ਕੁਝ ਤੇਰੇ ਹੱਥ ਵਿੱਚ ਹੈ, ਤੂੰ ਸਹਾਇਤਾ ਕਰਕੇ ਸਾਨੂੰ ਬਚਾ ਸਕਦਾ ਔਖੇ ਸਮੇਂ ਵਿੱਚ। ਮੇਰਾ ਮਾਤ ਪਿਤਾ ਹਰ ਰਾਇਆ, ਮੇਰਾ ਮਾਂ ਪਿਓ ਉਹ ਪਰਮੇਸ਼ਰ ਹੈ। ਜਿਵੇਂ ਮਾਂ ਬਾਪ ਸੰਭਾਲ ਕਰਦੇ ਹੈ, ਉਵੇਂ ਪਰਮੇਸ਼ਰ ਸੰਭਾਲ ਕਰਦਾ ਹੈ। ਕਰ ਕਿਰਪਾ ਪ੍ਰਤਿਪਾਲਣ ਲਾਗਾ, ਕਰਨੀ ਤੇਰਾ ਕਰਾਇਆ। ਉਹ ਕਿਰਪਾ ਕਰਕੇ ਸਾਡੀ ਪਾਲਣਾ ਕਰ ਰਿਹਾ। ਜਿਵੇਂ ਬੱਚਿਆਂ ਦੀ ਮਾਂ ਬਾਪ ਪਾਲਣਾ ਕਰਦਾ ਨਾ, ਦੁੱਧ ਪਿਆਉਂਦਾ ਹੈ, ਕੁਛ ਖਾਣ ਨੂੰ ਉਹਨੂੰ ਦਿੰਦਾ ਹੈ, ਨਵਾਉਂਦਾ ਹੈ, ਮਾਂ ਨਵਾਉਂਦੀ ਹੈ, ਵਸਤਰ ਬਦਲਦੀ ਹੈ, ਪਿਤਾ ਉਹਨੂੰ ਸੋਹਣੇ ਸੋਹਣੀਆਂ ਚੀਜ਼ਾਂ ਲੈ ਕੇ ਦਿੰਦਾ ਹੈ, ਉਹਨੂੰ ਖਾਣ ਪੀਣ ਵਾਸਤੇ ਦਿੰਦਾ, ਖੇਡਾਂ ਲੈ ਕੇ ਦਿੰਦਾ। ਇਸ ਤਰ੍ਹਾਂ ਤੁਸੀਂ ਵੀ ਸਾਡੀ ਪਾਲਣਾ ਕਰੋ, ਸਾਡੇ ਮਾਂ ਬਾਪ ਵਾਂਗ ਨਾ ਸਾਡੀ ਪਾਲਣਾ ਕਰਦੇ ਹੋ। ਜਿਵੇਂ ਤੂੰ ਹੁਕਮ ਕਰਦੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਹੁਕਮ ਦੇ ਅੰਦਰ ਰਹਿ ਕੇ ਆਪਣਾ ਜੀਵਨ ਗੁਜ਼ਾਰ ਤੇ ਗੁਜ਼ਾਰੂੰਗਾ ਵੀ। ਤੁਸੀਂ ਕਿਰਪਾ ਕਰਿਓ, ਮੇਰੇ ਸਿਰ ਤੋਂ ਕਦੇ ਹੱਥ ਨਾ ਚੱਕ ਲਿਓ, ਮਿਹਰ ਭਰਿਆ ਹੱਥ ਸਿਰ ਤੇ ਰੱਖੋ, ਮੈਨੂੰ ਸੋਝੀ ਬਖਸ਼ੀ ਰੱਖੇ। ਇੱਕ ਬੇਨਤੀ ਹੈ। ਰਹਾਉ ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਇਹ ਸਾਰੇ ਸੰਸਾਰ ਦੇ ਜੀਵ ਜੰਤ ਤੇਰੇ ਆਸਰੇ, ਉਹਨਾਂ ਨੂੰ ਤੇਰਾ ਆਸਰਾ ਹੈ ਤੇ ਉਹਨਾਂ ਦੇ ਜੀਵਨ ਦੀ ਡੋਰੀ ਨਾ ਤੇਰੇ ਹੱਥ ਵਿੱਚ ਹੈ, ਤੂੰ ਕਿਰਪਾ ਕਰਨੀ ਹੈ। ਜੇ ਕਰਾਵੇ ਸੋ ਕਰਨਾ, ਜੋ ਤੁਸੀਂ ਹੁਕਮ ਕਰਦੇ ਹੋ ਪਰਮੇਸ਼ਰ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਜੋ ਤੁਸੀਂ ਹੁਕਮ ਕਰਦੇ ਹੋ ਉਹੀ ਅਸੀਂ ਕਰਾਂਗੇ। ਅਸੀਂ ਤੁਹਾਡੇ ਹੁਕਮ ਤੋਂ ਬਾਹਰ ਜਾ ਕੇ ਕੁਛ ਨਹੀਂ ਕਰਾਂਗੇ। ਕਰੇ ਕਰਾਏ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਮਨੁੱਖ ਦੇ ਹੱਥ ਵਿੱਚ ਕੁਛ ਵੀ ਨਹੀਂ, ਜਿਵੇਂ ਅਕਾਲ ਪੁਰਖ ਵਾਹਿਗੁਰੂ ਕਰਾਉਂਦਾ ਹੈ ਉਵੇਂ ਹੁੰਦਾ ਹੈ। ਨਾਨਕ ਦਾਸ ਤੇਰੀ ਸ਼ਰਨਾ। ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਅਸੀਂ ਤੇਰੀ ਸ਼ਰਨ ਵਿੱਚ, ਜਿਵੇਂ ਤੂੰ ਹੁਕਮ ਕਰੇਗਾ ਇਸ ਤਰ੍ਹਾਂ ਹੀ ਕਰਾਂਗੇ, ਅਸੀਂ ਉਸੇ ਤਰ੍ਹਾਂ ਵਿਚਰਾਂਗੇ ਜਿਵੇਂ ਤੁਸੀਂ ਕਹੋਗੇ। ਜੇ ਤੱਤੀ ਤਵੀ ਤੇ ਬਿਠਾਤਾ ਨਾ, ਤੇ ਉੱਥੇ ਵੀ ਸਤਿਗੁਰੂ ਪਾਤਸ਼ਾਹ ਜੀ ਨੇ ਇੱਕੋ ਗੱਲ ਕਹੀ, ਕਹਿੰਦੇ ਅਕਾਲ ਪੁਰਖ ਵਾਹਿਗੁਰੂ ਤੇਰੇ ਭਾਣੇ 'ਚ ਰਹਿਣਾ, ਤੇਰਾ ਕੀਤਾ ਇੱਥੇ ਵੀ ਪ੍ਰਵਾਨ ਹੈ, ਜੇ ਤੂੰ ਤਵੀਆਂ ਤੇ ਬਿਠਾਤਾ ਤਾਂ ਵੀ ਪ੍ਰਵਾਨ ਹੈ, ਜੇ ਤੂੰ ਤਖਤ ਤੇ ਬਿਠਾਇਆ ਸੀ ਫਿਰ ਵੀ ਪ੍ਰਵਾਨ ਹੈ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੇਰੀ ਸ਼ਰਨ ਵਿੱਚ ਹਾਂ, ਤੂੰ ਜਿਵੇਂ ਆਵੇ ਉਵੇਂ ਕਰੋ। ਇੱਕ ਆਪਾਂ ਅਰਦਾਸ ਕਰਨੀ ਹੈ, ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੁਹਾਡੇ ਦਰਸ਼ਨ ਨਹੀਂ ਕੀਤੇ, ਪਰ ਇੱਕ ਕਿਰਪਾ ਕਰੋ, ਜਦੋਂ ਦਰਸ਼ਨ ਦਿਓ ਨਾ ਫਿਰ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰੂਪ 'ਚ ਸਾਨੂੰ ਦਰਸ਼ਨ ਦਿਓ। ਅਸੀਂ ਸਾਡੇ ਮਨ ਵਿੱਚ ਯਕੀਨ ਹੋ ਜੇ ਤੇ ਸਤਿਗੁਰੂ ਤੇ ਅਕਾਲ ਪੁਰਖ ਵਾਹਿਗੁਰੂ ਇੱਕ ਨੇ। ਜਦੋਂ ਦਰਸ਼ਨ ਦਿਓ ਉਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਰੂਪ 'ਚ ਦਰਸ਼ਨ ਦਿਓ, ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰੂਪ 'ਚ ਦਰਸ਼ਨ ਦਿਓ। ਜਦੋਂ ਦਰਸ਼ਨ ਤੁਹਾਡੇ ਹੋਣ ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਰੂਪ 'ਚ ਦਰਸ਼ਨ ਦਿਓ, ਜਿੱਥੋਂ ਅਸੀਂ ਤੁਹਾਨੂੰ ਪਛਾਣ ਸਕੀਏ ਕਿ ਹਾਂ ਤੁਸੀਂ ਕਿਰਪਾ ਕੀਤੀ ਹੈ, ਅਸੀਂ ਤਾਂ ਪਹਿਲਾਂ ਤੁਹਾਡੇ ਨਾਲ ਤੁਹਾਡੇ ਚਰਨਾਂ ਨਾਲ ਜੁੜੇ ਹਾਂ ਤੇ ਤੁਸੀਂ ਅੱਜ ਪ੍ਰਤੱਖ ਰੂਪ 'ਚ ਦਰਸ਼ਨ ਦੇ। ਬਸ ਇਹੋ ਅਰਦਾਸ ਕਰਦੇ ਰਹੋ, ਜਦੋਂ ਤੁਹਾਡੇ ਦਰਸ਼ਨ ਹੋਣ ਕਲਗੀਆਂ ਵਾਲੇ ਪਾਤਸ਼ਾਹ ਦੇ ਰੂਪ 'ਚ ਤੁਹਾਡੇ ਦਰਸ਼ਨ ਦਿਓ। ਪਾਤਸ਼ਾਹ ਜੀ, ਸਾਡਾ ਵਿਸ਼ਵਾਸ, ਸਾਡਾ ਯਕੀਨ, ਸਾਡਾ ਸਤ ਸੰਤੋਖ ਤੁਹਾਡੇ ਨਾਲ ਜੁੜਿਆ ਰਹੇ ਤੇ ਤੁਹਾਡੇ ਤੋਂ ਸਿੱਖਿਆ ਲੈ ਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ, ਸਾਡੀ ਬਾਂਹ ਫੜੀ ਰੱਖਿਓ। ਜੇ ਬਾਂਹ ਤੁਸੀਂ ਫੜੀ ਹੈ ਨਾ, ਬਾਂਹ ਨਾ ਛੱਡ ਦਿਓ, ਕਿਉਂਕਿ ਹੋ ਸਕਦਾ ਹੈ ਅਸੀਂ ਤਾਂ ਬਾਂਹ ਛਡਾਉਣ ਦੇ ਵਾਸਤੇ ਕੋਸ਼ਿਸ਼ ਕਰਾਂਗੇ, ਪਰ ਸਤਿਗੁਰੂ ਤੁਸੀਂ ਬਾਂਹ ਨਾ ਛੱਡਿਓ, ਸਾਡੀ ਬਾਂਹ ਫੜ ਕੇ ਰੱਖਿਓ। ਭੁੱਲਾਂ ਚੁੱਕਾਂ ਦੀ ਖਿਮਾ। ਪਾਤਸ਼ਾਹ ਆਪਣਾ ਮਿਹਰ ਕਰਾ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਣ। ਔਰ ਆਉਣ ਵਾਲੇ ਦਿਨਾਂ 'ਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਹੈ। ਤੇਈ ਤਰੀਕ ਨੂੰ ਐਤਵਾਰ ਹੈ, ਚੁਪਹਿਰਾ ਸਾਹਿਬ ਦੇ ਸਮਾਗਮ ਵਾਲੇ ਦਿਨ ਹੀ ਗੁਰਪੁਰਬ ਆਪਾਂ ਮਨਾਉਣਾ। ਉਸ ਦਿਨ ਜਿਵੇਂ ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜਨਮ ਤੋਂ ਪਹਿਲਾਂ ਨਾ ਮਿੱਸੇ ਪ੍ਰਸ਼ਾਦੇ, ਮੱਖਣ, ਦਹੀਂ, ਲੱਸੀ, ਗੰਢੇ ਲੈ ਕੇ ਗਏ ਸੀ ਨਾ ਬਾਬਾ ਬੁੱਢਾ ਜੀ ਦੀ ਬੀੜ ਤੇ ਅਰਦਾਸ ਕਰਾਉਣ, ਉਸੇ ਤਰ੍ਹਾਂ ਹੀ ਆਪਾਂ ਲੈ ਕੇ ਆਉਣਾ ਤੇ ਆਪਾਂ ਵੀ ਅਰਦਾਸ ਕਰਨੀ ਹੈ, ਪਾਤਸ਼ਾਹ ਕਿਰਪਾ ਕਰੋ। ਤੁਸੀਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਪੁੱਤਰਾਂ ਦੇ ਦਾਨੀ ਕਹਿੰਦੇ ਨੇ। ਇੱਕ ਮਾਈ ਨੇ ਇੱਕ ਪੁੱਤਰ ਮੰਗਿਆ, ਸੱਤ ਪੁੱਤਰ ਬਖਸ਼ ਦਿੱਤੇ। ਇਸ ਤਰ੍ਹਾਂ ਅਸੀਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਇੱਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਆਪਾਂ ਇੱਕ ਇੱਕ ਪੌਦਾ ਉਸ ਦਿਨ ਲਾਉਣਾ, ਚਾਹੇ ਫੁੱਲਾਂ ਦਾ ਬੂਟਾ ਲਾ ਦਿਓ, ਚਾਹੇ ਕੋਈ ਹੋਰ ਕਿਤੇ ਪੌਦਾ ਹੈ ਤਾਂ ਉੱਥੇ ਲਾ ਦਿਓ, ਗੁਰੂ ਘਰਾਂ ਦੇ ਵਿੱਚ ਫੁੱਲਾਂ ਦੇ ਬੂਟੇ, ਤਾਂ ਕਿ ਇਹ ਸਾਡੇ ਜੀਵਨ ਦੇ ਫੁੱਲ ਸਤਿਗੁਰੂ ਜੀ ਸਦਾ ਖਿੜਾਈ ਰੱਖਣ, ਸਦਾ ਖੁਸ਼ੀਆਂ ਸਾਨੂੰ ਬਖਸ਼ੀ ਰੱਖਣ।
ਬਸ ਇਹ ਅਰਦਾਸ ਹੈ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰੋ ਗੁਰੂ ਘਰਾਂ ਦੇ ਵਿੱਚ ਉਸ ਦਿਨ ਗਮਲਿਆਂ ਦੇ ਵਿੱਚ ਕੁਝ ਸੋਹਣੇ ਫੁੱਲਾਂ ਵਾਲੇ ਪੌਦੇ ਲਾਈਏ, ਤਾਂ ਕਿ ਜਿਵੇਂ ਉਹ ਫੁੱਲਾਂ ਦਾ ਬੂਟਾ ਖਿੜੂਗਾ ਨਾ, ਸਾਡਾ ਜੀਵਨ ਵੀ ਖਿੜਾਓ 'ਚ ਰਹੇ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਗੁਰ ਤਾ ਪਾਇਆ ਸਹਿਜ ਸੇ ਕੀ ਮਨ ਵਜੀਆਂ ਵਧਾਈ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦ ਤਾਂ ਗਾਵੋ।
ਹਰੀ ਕੇਰਾ ਮੰਝ ਨਿਵਸਾਰ।
ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਘਰ ਤਾਂ ਤੇਰਾ ਸਭ ਕੁਛ ਹੈ ਜੇ ਤੇ ਵਿਸੁ ਪਾ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਰ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਏ ਵਡਿਆਈ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੇ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੇ,
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀ।
ਪੰਜ ਦੇ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਧਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗ।
ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਏ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸੂਰ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣ।
ਸੁਣ ਕੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਾਹਦ ਤੂਰ।
ਸੁਣ ਕੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਾਹਦ ਤੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।